ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਕਰਨ ਜਾ ਰਹੇ ਹਾਂ, ਪੰਜ ਗੱਲਾਂ ਬਾਰੇ ਆਪ ਜੀ ਨਾਲ ਸਾਂਝ ਪਾਉਣ ਜਾ ਰਹੇ ਹਾਂ। ਉਹ ਪੰਜ ਗੱਲਾਂ ਆਪ ਜੀ ਨੇ ਪੱਲੇ ਬੰਨ੍ਹ ਲੈਣੀਆਂ ਨੇ ਤੇ ਘਰ ਵਿੱਚ ਬਰਕਤ ਵੀ ਆਊਗੀ, ਪੈਸਾ ਵੀ ਆਊਗਾ, ਘਰ ਵਿੱਚੋਂ ਕਲ ਕਲੇਸ਼ ਉਹ ਵੀ ਖਤਮ ਹੋ ਜਾਊਗਾ, ਤੁਹਾਡੀ ਚਾਰੇ ਪਾਸੇ ਸੋਭਾ ਵੀ ਬਣੂਗੀ। ਜੇਕਰ ਤੁਸੀਂ ਇਹ ਪੰਜ ਗੱਲਾਂ ਆਪਣੇ ਆਪ, ਆਪਣੇ ਪਰਿਵਾਰ ਵਿੱਚ, ਆਪਣੇ ਤੇ ਤੇ ਆਪਣੇ ਪਰਿਵਾਰ ਵਿੱਚ ਅਪਣਾਉਂਦੇ ਹੋ ਤਾਂ। ਇਹ ਵੱਡੇ ਬਜ਼ੁਰਗਾਂ ਬਾਰੇ ਦੱਸੀਆਂ ਗਈਆਂ ਗੱਲਾਂ ਨੇ। ਪਹਿਲਾਂ ਦੇ ਘਰਾਂ ਦੇ ਵਿੱਚ ਇਤਫਾਕ ਵੀ ਬਹੁਤ ਹੁੰਦਾ ਸੀ, ਪਿਆਰ ਵੀ ਬਹੁਤ ਹੁੰਦਾ ਸੀ, ਘਰ ਵਿੱਚ ਬਰਕਤ ਵੀ ਬਹੁਤ ਹੁੰਦੀ ਸੀ। ਹਰ ਘਰ ਵਿੱਚ ਜ਼ਮੀਨ ਲਈ ਜਾਂਦੀ ਸੀ, ਸੋਨਾ ਲਿਆ ਜਾਂਦਾ ਸੀ। ਹੁਣ ਜ਼ਮੀਨਾਂ ਜਾਇਦਾਦ ਲੈਣੀਆਂ ਤਾਂ ਬਹੁਤ ਦੂਰ ਦੀ ਗੱਲ ਨੇ। ਘਰ ਵਿੱਚ ਘਰ ਦੀ ਪਹਿਲੀ ਗੱਲ, ਜਦੋਂ ਵੀ ਤੁਸੀਂ ਕੋਈ ਵੀ ਕਾਰੋਬਾਰ ਕਰਦੇ ਹੋ ਜਾਂ ਕੋਈ ਵੀ ਨਵਾਂ ਚੀਜ਼ ਖਰੀਦਦੇ ਹੋ, ਤਾਂ ਕੁਛ ਵੀ ਨਵਾਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਅਲੱਗ ਚੀਜ਼ ਕਰਦੇ ਹੋ, ਤਾਂ ਘਰ ਦੀ ਸਲਾਹ ਮਸ਼ਵਰੇ ਤੋਂ ਬਗੈਰ ਨਹੀਂ ਕਰਨੀ ਚਾਹੀਦੀ। ਪਰ ਜਿਹੜੇ ਘਰਾਂ ਦੇ ਵਿੱਚ ਆਪੋ ਆਪਣੀ ਮਰਜ਼ੀਆਂ ਚੱਲਦੀਆਂ ਨੇ, ਉਹਨਾਂ ਘਰਾਂ ਵਿੱਚ ਪੈਸੇ ਦੀ ਬਰਕਤ ਨਹੀਂ ਰਹਿੰਦੀ ਅਤੇ ਉਹ ਕੰਮ ਵੀ ਸਿਰੇ ਨਹੀਂ ਚੜ੍ਹਦਾ। ਜਦੋਂ ਆਪਾਂ ਪਰਿਵਾਰ ਦੇ ਸਲਾਹ ਮਸ਼ਵਰੇ ਦੇ ਨਾਲ ਕੰਮ ਕਰਦੇ ਹਾਂ ਤਾਂ ਉਸ ਕੰਮ ਵਿੱਚ ਬਰਕਤ ਵੀ ਪੈਂਦੀ ਹੈ ਅਤੇ ਬਹੁਤੀ ਛੇਤੀ ਉਹ ਕੰਮ ਸਿਰੇ ਵੀ ਬਹੁਤ ਛੇਤੀ ਚੜ੍ਹਦਾ ਹੈ। ਪਹਿਲੀ ਗੱਲ ਜੀ। ਦੂਜੀ ਗੱਲ ਜੀ, ਜਿਹੜੇ ਘਰ ਦੇ ਕੰਮ ਨੇ, ਜੇਕਰ ਤੁਸੀਂ ਇਹ ਪੂਰੀ ਖੁਸ਼ੀ ਨਾਲ ਕਰੋਗੇ ਤਾਂ ਕੰਮ ਵੀ ਟਾਈਮੋ ਟਾਈਮ ਨਿਬੜਨਗੇ, ਘਰ ਵਿੱਚ ਬਰਕਤ ਵੀ ਆਊਗੀ। ਜੇਕਰ ਤੁਸੀਂ ਇਹੀ ਕੰਮ ਚਿੜਚਿੜੇ ਮਨ ਨਾਲ, ਖਿਝੇ ਖਿਝੇ ਨਾਲ ਅਤੇ ਗੁੱਸੇ ਨਾਲ ਕਰੋਗੇ ਤਾਂ ਘਰ ਵਿੱਚ ਉਹੀ ਉਹੀ ਸਭ ਕੁਛ ਹੋਣ ਲੱਗ ਜੂਗਾ, ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕਰੋਗੇ। ਕਿਉਂਕਿ ਜੇ ਚਿੜੇ ਮਨ ਨਾਲ ਕੰਮ ਕਰਾਂਗੇ, ਖਿਝ ਕੇ ਕੰਮ 'ਚ ਲੜਾਈ ਵਾਲਾ ਮਾਹੌਲ ਬਣਿਆ ਰਹਿੰਦਾ। ਜੇਕਰ ਕੰਮ ਨੂੰ ਉਹੀ ਪਰ ਪਿਆਰ ਨਾਲ ਕਰਦੇ ਹਾਂ ਤਾਂ ਘਰ ਵਿੱਚ ਬਰਕਤ ਵੀ ਆਉਂਦੀ ਹੈ, ਘਰ ਵਿੱਚ ਪੈਸਾ ਵੀ ਆਉਂਦਾ ਹੈ ਅਤੇ ਘਰ ਵਿੱਚ ਪਿਆਰ ਵੀ ਬਣਿਆ ਰਹਿੰਦਾ, ਸੁੱਖ ਸ਼ਾਂਤੀ ਵੀ ਬਣੀ ਰਹਿੰਦੀ। ਜੇਕਰ ਆਪਾਂ ਉਹੀ ਕੰਮ ਖੁਸ਼ੀ ਨਾਲ ਕਰਦੇ ਹਾਂ ਤਾਂ ਦੇਖਣ ਵਾਲਾ ਵੀ ਬਹੁਤ ਖੁਸ਼ ਹੁੰਦਾ ਹੈ ਵੀ ਤੁਹਾਡੇ ਘਰ ਦੇ ਪਰਿਵਾਰ ਦੇ ਮੈਂਬਰ ਕਿੰਨਾ ਖੁਸ਼ ਹੋ ਕੇ ਕੰਮ ਕਰਦੇ ਨੇ। ਦੇਖਣ ਵਾਲੇ ਦੀ ਵੀ ਰੂਹ ਖੁਸ਼ ਹੁੰਦੀ ਹੈ ਅਤੇ ਆਪਦੇ ਘਰ ਦੇ ਵਿੱਚ ਕਦੇ ਵੀ ਲੜਾਈ ਕਲੇਸ਼ ਦਾ ਮਾਹੌਲ ਨਹੀਂ ਬਣਦਾ। ਦੂਜੀ ਗੱਲ ਹੈ ਜੀ, ਘਰ ਦੇ ਵੱਡਿਆਂ ਦਾ ਆਦਰ ਸਤਿਕਾਰ ਕਰੋ, ਉਹਨਾਂ ਦੀ ਗੱਲ ਆਪਣੇ ਪੱਲੇ ਬੰਨੋ। ਵੱਡੇ ਜਿਵੇਂ ਕਹਿੰਦੇ ਉਵੇਂ ਘਰ ਦਾ ਗੱਲ ਮੰਨਣੀ ਚਾਹੀਦੀ ਹੈ। ਆਪਾਂ ਵੱਡਿਆਂ ਦੀ ਗੱਲ ਜਦੋਂ ਨਹੀਂ ਮੰਨਦੇ, ਇਹਨਾਂ ਨੇ ਜਿਹੜੀ ਜ਼ਿੰਦਗੀ ਲੰਘਾਈ ਹੁੰਦੀ ਹੈ ਉਹ ਤਜਰਬੇ ਵਾਲੀ ਜ਼ਿੰਦਗੀ ਹੁੰਦੀ ਹੈ। ਜਿਹਦੀ ਬੱਚਿਆਂ ਦੀ ਜ਼ਿੰਦਗੀ ਦੇ ਅੱਗੇ ਹਜੇ ਇਹਨਾਂ ਨੇ ਦੁਨੀਆਂਦਾਰੀ ਨਹੀਂ ਦੇਖੀ ਹੁੰਦੀ। ਵੱਡਿਆਂ ਦੀ ਗੱਲ ਹਮੇਸ਼ਾ ਹੀ ਨਿਚੋੜ ਕੱਢ ਕੇ ਗੱਲ ਨੂੰ ਉਹ ਕਹਿੰਦੇ ਨੇ, ਜੋ ਵੀ ਕਹਿੰਦੇ ਨੇ। ਇਸ ਲਈ ਆਪਣੇ ਪਰਿਵਾਰ ਦੇ ਵੱਡਿਆਂ ਦੀ ਗੱਲ ਨੂੰ ਮੰਨੋ। ਇਹ ਗੱਲਾਂ ਪੱਲੇ ਬੰਨੋਗੇ ਤਾਂ ਘਰ ਵਿੱਚ ਤਰੱਕੀ ਵੀ ਆਊਗੀ, ਬਰਕਤ ਵੀ ਆਊਗੀ।
ਇੱਕ ਰਿਸ਼ਤੇ ਵਿੱਚ ਕਦੇ ਵੀ ਚਲਾਕੀ ਨਹੀਂ ਕਰਨੀ ਚਾਹੀਦੀ। ਜਦੋਂ ਇਨਸਾਨ ਇੱਕ ਰਿਸ਼ਤਾ ਜਿਹੜਾ ਹੁੰਦਾ ਉਹ ਚਲਾਕੀ ਨਾਲ ਨਿਭਾਉਂਦਾ ਹੈ ਤਾਂ ਉਹ ਚਲਾਕੀ ਇੱਕ ਨਾ ਇੱਕ ਦਿਨ ਅੱਗੇ ਆ ਜਾਂਦੀ ਹੈ ਅਤੇ ਸਾਰਾ ਹੀ ਕੀਤਾ ਕਰਾਇਆ ਖੂਹ ਵਿੱਚ ਪੈ ਜਾਂਦਾ ਹੈ ਅਤੇ ਚਲਾਕੀ ਨਾਲ ਬੰਦਾ ਨਾ ਤਾਂ ਘਰ ਜੋਗਾ ਰਹਿੰਦਾ ਹੈ, ਨਾ ਹੀ ਬਾਹਰ ਜੋਗਾ ਰਹਿੰਦਾ ਹੈ। ਚਲਾਕੀ ਜ਼ਿਆਦਾ ਚਿਰ ਨਹੀਂ ਚੱਲਦੀ। ਚਲਾਕੀ ਥੋੜ੍ਹਾ ਟਾਈਮ ਵਾਸਤੇ ਤਾਂ ਬਹੁਤ ਵਧੀਆ ਚੱਲ ਜਾਂਦੀ ਹੈ, ਪਰ ਚਲਾਕੀ ਰਿਸ਼ਤੇਦਾਰੀ ਘਰ ਵਿੱਚ ਚਲਾਕੀ ਨਹੀਂ ਚੱਲਦੀ, ਨਾ ਹੀ ਰਿਸ਼ਤੇਦਾਰਾਂ ਵਿੱਚ ਚਲਾਕੀ ਚੱਲਦੀ ਹੈ, ਨਾ ਹੀ ਘਰ ਵਿੱਚ ਚਲਾਕੀ ਚੱਲਦੀ ਹੈ। ਇੱਕ ਹੈ ਜੀ ਵਿਸ਼ਵਾਸ। ਪਰਿਵਾਰ ਅਤੇ ਆਪਣੇ ਮੈਂਬਰ ਉੱਤੇ ਆਪਣਾ ਜੋ ਵਿਸ਼ਵਾਸ ਕਰਦੇ ਨੇ, ਉਹਨਾਂ ਦੇ ਵਿਸ਼ਵਾਸ ਉੱਤੇ ਖਰਾ ਉਤਰਨਾ ਚਾਹੀਦਾ ਹੈ। ਕਦੇ ਵੀ ਵਿਸ਼ਵਾਸਘਾਤ ਨਹੀਂ ਕਰਨਾ ਚਾਹੀਦਾ। ਜੇਕਰ ਆਪਣੇ ਘਰ ਦੇ ਆਪਣੇ ਮੈਂਬਰ ਆਪਣੇ ਉੱਤੇ ਵਿਸ਼ਵਾਸ ਕਰਦੇ ਹਾਂ ਤਾਂ ਆਪਾਂ ਨੂੰ ਉਹਨਾਂ ਨਾਲ ਵਿਸ਼ਵਾਸ ਆਪਦਾ ਵਧਾਉਣਾ ਚਾਹੀਦਾ, ਨਾ ਕਿ ਵਿਸ਼ਵਾਸਘਾਤ ਕਰਨਾ ਚਾਹੀਦਾ, ਵੀ ਵਿਸ਼ਵਾਸ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਜਦੋਂ ਆਪਾਂ ਵਿਸ਼ਵਾਸ ਦਾ ਫਾਇਦਾ ਚੱਕਦੇ ਹਾਂ ਤਾਂ ਇਹ ਚੀਜ਼ਾਂ ਜ਼ਿਆਦਾ ਚਿਰ ਨਹੀਂ ਰਹਿੰਦੀਆਂ। ਇਹਨਾਂ ਚੀਜ਼ਾਂ ਦੇ ਵੀ ਰਿਜ਼ਲਟ ਬਹੁਤ ਗੰਦੇ ਹੁੰਦੇ ਨੇ। ਇਹਨਾਂ ਚੀਜ਼ਾਂ ਦੇ ਰਿਜ਼ਲਟ ਜਦੋਂ ਆਪਾਂ ਨੂੰ ਭੁਗਤਣੇ ਪੈਂਦੇ ਨੇ ਤਾਂ ਫਿਰ ਆਪਾਂ ਓਨੇ ਸਕਸ਼ਮ ਨਹੀਂ ਰਹਿੰਦੇ ਕਿ ਆਪਾਂ ਕੋਈ ਵੀ ਚੀਜ਼ ਨੂੰ ਝੱਲ ਸਕੀਏ। ਆਪਾਂ ਕਰ ਤਾਂ ਸਕਦੇ ਹਾਂ, ਜਦੋਂ ਉਸ ਦਾ ਜਵਾਬ ਆਪਣੇ ਅੱਗੇ ਆ ਕੇ ਖੜ੍ਹਾ ਹੁੰਦਾ, ਫਿਰ ਉਸ ਨਾਲ ਆਪਾਂ ਬਰਾਬਰੀ ਨਹੀਂ ਕਰ ਸਕਦੇ ਅਤੇ ਉੱਥੇ ਫਿਰ ਘਰ ਪਰਿਵਾਰ ਖਿੱਲਰ ਜਾਂਦੇ ਨੇ। ਘਰ ਪਰਿਵਾਰ ਵਿੱਚ ਪਿਆਰ ਨਹੀਂ ਰਹਿੰਦਾ, ਵਿਸ਼ਵਾਸ ਨਹੀਂ ਰਹਿੰਦਾ। ਇੱਕ ਦੂਸਰੇ 'ਤੇ ਵਿਸ਼ਵਾਸ ਜਦੋਂ ਨਾ ਰਵੇ ਤਾਂ ਫਿਰ ਉਹ ਘਰ ਹੀ ਖਤਮ ਹੋ ਜਾਂਦੇ ਨੇ। ਇਹ ਗੱਲਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੱਲੇ ਬੰਨ੍ਹ ਲਓ। ਜੇਕਰ ਇਹ ਗੱਲਾਂ 'ਤੇ ਪੱਲੇ ਬੰਨ੍ਹ ਲਓਗੇ ਤਾਂ ਘਰ ਵਿੱਚ ਕਦੇ ਵੀ ਲੜਾਈ ਨਹੀਂ ਹੋਊਗੀ, ਘਰ ਦੇ ਕੰਮਾਂ ਵਿੱਚ ਵੀ ਬਰਕਤ ਰਹੂਗੀ ਅਤੇ ਆਪਸ 'ਚ ਵੀ ਸਾਂਝਦਾਰੀ ਜਿਹੜੀ ਦੋਵਾਂ ਜੀਆਂ ਦੀ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਰਹੂਗੀ। ਕਦੇ ਵੀ ਘਰ ਵਿੱਚ ਦੋਵਾਂ ਜੀਆਂ ਦੀ ਲੜਾਈ ਨਹੀਂ ਹੋਊਗੀ ਜੇ ਵਿਸ਼ਵਾਸਘਾਤ ਅਤੇ ਚਲਾਕੀ ਨਾ ਕਰੋਗੇ ਤਾਂ। ਜੇਕਰ ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ ਹੈ ਤਾਂ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪ ਜੀ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।